ਸੰਗਤ ਜੀ, ਅਸੀਂ ਅੱਜ ਸਮਝਾਂਗੇ ਕਿ ਸਿੱਖ, ਗੁਰਸਿੱਖ ਤੇ ਗੁਰਮੁਖ, ਸਿੱਖ, ਗੁਰਸਿੱਖ ਤੇ ਗੁਰਮੁਖ ਦੀ ਪਰਿਭਾਸ਼ਾ ਨੂੰ ਸਮਝਾਂਗੇ, ਇਹਨਾਂ ਉੱਤੇ ਵਿਚਾਰ ਕਰਾਂਗੇ। ਇਹ ਤਿੰਨੇ ਸ਼ਬਦ ਕਹਿਣ ਨੂੰ ਤੇ ਸੁਣਨ ਨੂੰ ਬਹੁਤ ਹੀ ਆਸਾਨ ਨੇ। ਸਿੱਖ, ਗੁਰਸਿੱਖ ਤੇ ਗੁਰਮੁਖ, ਇਹ ਜੋ ਤਿੰਨੇ ਸ਼ਬਦ ਨੇ, ਇਹ ਕਹਿਣ ਨੂੰ ਤੇ ਸੁਣਨ ਨੂੰ ਬੜੇ ਆਸਾਨ ਲੱਗਦੇ, ਪਰ ਜੇ ਧਿਆਨ ਨਾਲ ਇਹਨਾਂ ਦੀ ਪਰਿਭਾਸ਼ਾ ਸਮਝ ਲਈਏ, ਇਹਨਾਂ ਤਿੰਨਾਂ ਸ਼ਬਦਾਂ ਦਾ ਮਤਲਬ ਸਮਝ ਲਈਏ ਨਾ, ਤੇ ਹੋਸ਼ ਉੱਡ ਜਾਂਦੇ ਆ ਕਿ ਸਿੱਖ ਦੇ ਕੀ ਫਰਜ਼ ਹਨ ਤੇ ਗੁਰਸਿੱਖ ਕੌਣ ਹੁੰਦਾ ਹੈ, ਕੌਣ ਬਣਦਾ ਹੈ ਫਿਰ ਗੁਰਸਿੱਖ, ਤੇ ਕੌਣ ਅੱਗੇ ਗੁਰਸਿੱਖ ਤੋਂ ਨਿਕਲ ਕੇ ਫਿਰ ਗੁਰਮੁਖ ਬਣ ਜਾਂਦਾ ਹੈ। ਹੋਸ਼ ਉੱਡ ਜਾਂਦੇ ਜੇ ਇਹਨਾਂ ਦੀ ਪਰਿਭਾਸ਼ਾ ਨੂੰ ਚੰਗੀ ਤਰ੍ਹਾਂ ਇਹਨਾਂ ਤੇ ਵਿਚਾਰ ਕਰ ਲਈਏ, ਇਹਨਾਂ ਨੂੰ ਸਮਝ ਲਈਏ। ਤਾਂ ਇਹਨਾਂ ਨੂੰ ਸਮਝਣ ਦੇ ਵਾਸਤੇ ਆਪਾਂ ਇਸ ਸ਼ਾਰਟ ਵੀਡੀਓ ਵਿੱਚ ਤਾਂ ਇੰਨੀ ਗੱਲ ਗਹਿਰੀ ਕਰ ਨਹੀਂ ਸਕਦੇ, ਪਰ ਜੇਕਰ ਆਪ ਸਮਝਣਾ ਚਾਹੁੰਦੇ ਹੋ ਤੇ ਇਸੇ ਦੀ ਆਪਾਂ ਇੱਕ ਲੌਂਗ ਵੀਡੀਓ ਬਣਾ ਰਹੇ ਹਾਂ। ਆਪ ਜੀ ਲੌਂਗ ਵੀਡੀਓ ਨੂੰ ਦੇਖ ਕੇ ਤਾਂ ਆਪ ਸਮਝ ਸਕਦੇ ਹੋ ਕਿ ਸਿੱਖ, ਗੁਰਸਿੱਖ ਤੇ ਗੁਰਮੁਖ ਕੌਣ ਹੁੰਦਾ ਹੈ। ਪਿਆਰ ਵਾਲੀਆਂ ਰੂਹਾਂ, ਪਿਆਰ ਵਾਲੀਆਂ ਜੀਵ ਆਤਮਾਵਾਂ ਇਸ ਨੂੰ ਸਮਝਣਗੀਆਂ ਔਰ ਪਿਆਰ ਨਾਲ ਇਸ ਨੂੰ ਸੁਣਨਗੀਆਂ।